ਉਹ ਇਹਨਾਂ ਦਾ ਹਰੇਕ ਮੰਤਰੀ ਭ੍ਰਿਸ਼ਟਾਚਾਰ 'ਚ ਲਿਪਤ ਹੈ। ਜਦ ਇਹਨਾਂ ਦਾ ਮਾਈ ਬਾਪ ਕੇਜਰੀਵਾਲ ਇੰਨੇ ਵੱਡੇ ਘੁਟਾਲੇ 'ਚ ਲਿਪਤ ਹੈ ਕਿ ਉਹਨੂੰ ਕਿਸੇ ਅਦਾਲਤ ਨੇ ਬੇਲ ਤੱਕ ਨਹੀਂ ਦਿੱਤੀ, ਤਾਂ ਜੇਲ੍ਹ 'ਚ ਬੰਦ ਹੈ। ਇਹਦਾ ਨੁਕਸਾਨ ਕਰਨ ਵਾਸਤੇ ਭਗਵੰਤ ਮਾਨ ਜ਼ਿੰਮੇਵਾਰ ਹੈ। ਜਾਂ ਤਾਂ ਦੱਸੇ ਭ੍ਰਿਸ਼ਟਾਚਾਰ ਕੀ ਹੋਇਆ, ਜਾਂ ਫਿਰ ਇਹਨੇ ਮਾਨਸੇ ਦੇ ਲੋਕਾਂ ਦਾ ਜਿਹੜਾ ਹੱਕ ਬਣਦਾ ਸੀ ਕਿ ਇਹਨਾਂ ਦਾ ਕੁਝ ਸਵਾਰ ਜਾਏ, ਉਹ ਸਵਾਰਨ ਦੀ ਜਗ੍ਹਾ ਇਹਨਾਂ ਦੇ ਪਿੱਠ ਤੇ ਛੁ-
ਆਮ ਆਦਮੀ ਪਾਰਟੀ ਇਮਾਨਦਾਰੀ ਦਾ ਮਖੌਟਾ ਪਹਿਨ ਕੇ ਆਈ ਸੀ। ਡਾਕਟਰ ਵਿਜੇ ਸਿੰਗਲਾ ਨੂੰ ਬਰਖਾਸਤ ਕੀਤਾ ਗਿਆ ਜੀ। ਕੱਲ੍ਹ ਕਿਸਾਨਾਂ ਨੇ ਵਿਰੋਧ ਕੀਤਾ ਜਦੋਂ ਖੁੱਡੀਆਂ ਉਮੀਦਵਾਰ ਜਿਹੜਾ ਉਤਾਰਿਆ ਗਿਆ, ਉਹਨਾਂ ਨੂੰ ਪੁੱਛਿਆ ਗਿਆ ਵੀ ਹਾਲੇ ਤੱਕ ਜਿਹੜਾ ਆਮ ਆਦਮੀ ਪਾਰਟੀ ਇਸ ਦੀ ਜਸਟੀਫਾਈ ਨਹੀਂ ਕਰ ਸਕੀ, ਤਾਂ ਖੁੱਡੀਆਂ ਸਾਹਿਬ ਕਹਿੰਦੇ ਵੀ ਮੈਂ ਵੀ ਇੱਕ ਆਮ ਬੰਦਾ ਗਾ। ਤੁਸੀਂ ਕਿਵੇਂ ਦੇਖਦੇ ਹੋ ਇਹਨੂੰ ਜੀ, ਹਾਲੇ ਤੱਕ ਜਿਹੜਾ ਸਵਾਲਾਂ ਤੋਂ ਵੀ ਭੱਜਦੇ ਨਜ਼ਰ ਆਏ ਕੱਲ੍ਹ?
ਦੇਖੋ, ਇਹਨਾਂ ਦਾ ਹਰੇਕ ਮੰਤਰੀ ਭ੍ਰਿਸ਼ਟਾਚਾਰ 'ਚ ਲਿਪਤ ਹੈ। ਜਦ ਇਹਨਾਂ ਦਾ ਮਾਈ ਬਾਪ ਕੇਜਰੀਵਾਲ ਇੰਨੇ ਵੱਡੇ ਘੁਟਾਲੇ 'ਚ ਲਿਪਤ ਹੈ ਕਿ ਉਹਨੂੰ ਕਿਸੇ ਅਦਾਲਤ ਨੇ ਬੇਲ ਤੱਕ ਨਹੀਂ ਦਿੱਤੀ, ਤਾਂ ਜੇਲ੍ਹ 'ਚ ਬੰਦ ਹੈ। ਉਹਨਾਂ ਦਾ ਸਿਹਤ ਮੰਤਰੀ ਜੇਲ੍ਹ 'ਚ ਬੰਦ ਹੈ, ਉਹਨਾਂ ਦਾ ਸਿੱਖਿਆ ਮੰਤਰੀ ਜੇਲ੍ਹ 'ਚ ਬੰਦ ਹੈ। ਜਿਹੜੇ ਸਿਆਸਤ ਵਿੱਚ ਆਏ ਸੀ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਕੱਟੜ ਇਮਾਨਦਾਰ, ਉਹਨਾਂ ਦੀ ਕੱਟੜ ਬੇਈਮਾਨੀ ਤਾਂ ਪਤਾ ਲੱਗ ਗਈ। ਪੰਜਾਬ ਨੂੰ ਕਿੰਨਾ ਲੁੱਟਿਆ ਜਾ ਰਿਹਾ, ਹਰ ਥਾਣੇ 'ਚ ਹਰ ਕੰਮ ਵਾਸਤੇ ਪੈਸੇ ਲਿੱਤੇ ਜਾਂਦੇ ਨੇ। ਹਾਂ, ਆਪਾਂ ਨੂੰ ਇਹ ਅਫਸੋਸ ਇਸ ਗੱਲ ਦਾ ਹੈ ਕਿ ਚਲੋ ਇੱਕ ਸਿੰਗਲਾ ਸਾਹਿਬ ਇੱਥੋਂ ਮੰਤਰੀ ਬਣੇ, ਸਿਹਤ ਮੰਤਰੀ, ਮੈਨੂੰ ਵੀ ਬੜੀ ਉਮੀਦ ਸੀ। ਮੈਂ ਤਾਂ ਖੁੱਡੀਆਂ ਸਾਹਿਬ ਨੂੰ ਵੀ ਵਧਾਈ ਦਿੱਤੀ ਜਦੋਂ ਉਹ ਮੰਤਰੀ ਬਣੇ ਕਿ ਖੁੱਡੀਆਂ ਸਾਹਿਬ, ਤੁਸੀਂ ਖੇਤੀਬਾੜੀ ਮੰਤਰੀ ਬਣ ਗਏ, ਮੇਰੇ ਵੱਲੋਂ ਜੇ ਐਮਪੀ ਲੈਡ ਵੱਲੋਂ ਕੋਈ ਤੁਹਾਨੂੰ ਮਦਦ ਦੀ ਲੋੜ ਹੈ, ਆਓ ਰਲ ਮਿਲ ਕੇ ਅਸੀਂ ਲੰਬੀ ਹਲਕੇ ਦਾ ਕੁਝ ਫਾਇਦਾ ਕਰੀਏ। ਇਸੇ ਤਰ੍ਹਾਂ ਸਿੰਗਲਾ ਸਾਹਿਬ ਜਦ ਸਿਹਤ ਮੰਤਰੀ ਬਣੇ, ਮੈਨੂੰ ਖੁਸ਼ੀ ਸੀ ਕਿ ਚਲੋ ਮੇਰਾ ਮਾਨਸਾ ਹੈ, ਇੱਥੇ ਮਾਨਸੇ 'ਚ ਇੱਕ ਐਂਬੂਲੈਂਸ ਤੱਕ ਨਹੀਂ ਹੈ, ਵੈਂਟੀਲੇਟਰ ਤੱਕ ਨਹੀਂ ਹੈ। ਛੋਟੀ ਮੋਟੀ ਤਕਲੀਫ ਵਾਸਤੇ ਤੁਹਾਨੂੰ ਦੂਜੇ ਬਠਿੰਡੇ ਭੱਜਣਾ ਪੈਂਦਾ ਹੈ। ਨੌਜਵਾਨ ਨਿੱਕੇ ਨਿੱਕੇ ਮੁੰਡਿਆਂ ਦੀ ਮੌਤ ਹੋ ਰਹੀ, ਕਿਤੇ ਹਸਪਤਾਲ 'ਚ ਕੋਈ ਇਮੀਡੀਏਟ ਟ੍ਰੀਟਮੈਂਟ ਦਾ ਕੋਈ ਸਾਧਨ ਨਹੀਂ ਹੈਗਾ, ਤੇ ਮੰਤਰੀ ਬਣ ਗਏ ਨੇ, ਮਾਨਸੇ ਦਾ ਭਲਾ ਹੋ ਜਾਊਗਾ। ਵੀ ਉਹਨਾਂ ਦੇ ਉੱਤੇ ਇੰਨਾ ਵੱਡਾ ਭ੍ਰਿਸ਼ਟਾਚਾਰ ਦਾ ਜਿਹੜਾ ਆਰੋਪ ਲੱਗਿਆ, ਲੇਕਿਨ ਪਾਰਟੀ 'ਚ ਅੱਜ ਵੀ ਬੈਠੇ ਹੋਏ ਨੇ। ਉਹ ਕੀ ਆਰੋਪ ਸੀਗਾ, ਕੀ ਨਹੀਂ ਸੀਗਾ, ਮੁੱਖ ਮੰਤਰੀ ਦੇ ਕੀ ਇਰਾਦੇ ਸੀਗੇ, ਉਹ ਅੱਜ ਤਾਈਂ ਨਹੀਂ ਸਮਝ ਆਏ। ਨਾ ਸਿੰਗਲਾ ਸਾਹਿਬ ਨੂੰ ਮੈਨੂੰ ਲੱਗਦਾ ਸਮਝ ਆਇਆ, ਨਾ ਮਾਨਸੇ ਦੀ ਜਨਤਾ ਨੂੰ ਸਮਝ ਆਏ। ਲੇਕਿਨ ਆਹ ਜ਼ਰੂਰ ਕਿ ਮਾਨਸੇ ਦਾ ਨੁਕਸਾਨ ਕਰਨ ਵਾਸਤੇ ਭਗਵੰਤ ਮਾਨ ਜ਼ਿੰਮੇਵਾਰ ਹੈ। ਜਾਂ ਤਾਂ ਦੱਸੇ ਭ੍ਰਿਸ਼ਟਾਚਾਰ ਕੀ ਹੋਇਆ, ਜਾਂ ਫਿਰ ਇਹਨੇ ਮਾਨਸੇ ਦੇ ਲੋਕਾਂ ਦਾ ਜਿਹੜਾ ਹੱਕ ਬਣਦਾ ਸੀ ਕਿ ਇਹਨਾਂ ਦਾ ਕੁਝ ਸਵਾਰ ਜਾਏ, ਉਹ ਸਵਾਰਨ ਦੀ ਜਗ੍ਹਾ ਇਹਨਾਂ ਦੇ ਪਿੱਠ ਤੇ ਛੁਰਾ ਖੋਪਿਆ, ਜਿਹਦਾ ਲੋਕੀ ਬਦਲਾ ਲੈਣਗੇ।